ਹਾਂ, ਲੱਖ ਲੱਖ ਵਾਲੇ, ਡੂਢ ਡੂਢ ਲੱਖ ਵਾਲੇ ਸਰਕਾਰ ਦੇ ਕਰਮਚਾਰੀ ਕਲਮ ਛੋੜ ਹੜਤਾਲ ਕਰਾਂਗੇ ਕਹਿੰਦੇ। ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਦਸ ਹਜ਼ਾਰ ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ। ਮੈਨੂੰ ਬਸ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਕਿਰਪਾ ਕਰਾ, ਆਹੀ ਚੱਲੂਗੀ ਹੁਣ ਰੱਖੜੀ ਤਾਂ ਮੈਨੂੰ ਲੱਗਦਾ ਹੁਣ ਚਲਾਉਣੀ ਨਹੀਂ ਇਹਨਾਂ ਨੇ, ਆ ਮੀਡੀਆ ਵਾਲੇ ਨੇ, ਆਹੀ ਚੱਲੂ। ਭਗਵੰਤ ਮਾਨ ਨੇ ਦਿੱਤੀ ਸਿੱਧੀ ਧਮਕੀ। ਕੋਈ ਗੱਲ ਨਹੀਂ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਕੰਮ ਕਰਕੇ ਰਾਜੀ ਨਹੀਂ ਕੋਈ ਯਾਰ। ਜੇ ਸਾਢੇ ਸੱਤ ਵਜੇ ਮੈਂ ਟਾਈਮ ਕੀਤਾ ਤਾਂ ਮੈਂ ਸਾਢੇ ਸੱਤ ਵਜੇ ਜਾਂਦਾ ਸੀਗਾ ਆਪ ਕੰਮ ਕਰਨ। ਮੈਂ ਵੀ ਕੰਮ ਸਮਝਦਾ ਆਪਣੇ ਕੰਮ ਨੂੰ। ਰਿਕਾਰਡ ਕਰਾ ਕੇ ਦੇਖ ਲਿਓ, ਸੈਕਟਰੀਏਟ ਦੇ ਵਿੱਚ ਮੈਂ ਕਈ ਵਾਰੀ ਰਾਤ ਦੇ ਅੱਠ ਅੱਠ ਵਜੇ ਤੱਕ ਬੈਠਾ ਆਪਦੇ ਦਫ਼ਤਰ 'ਚ ਕਿ ਫਾਈਲਾਂ ਪੂਰੀਆਂ ਨਹੀਂ ਹੋਈਆਂ। ਅੱਠ ਅੱਠ ਵਜੇ ਤੱਕ ਰਾਤ ਦੇ ਮੈਂ ਕੰਮ ਕਰਦਾ। ਮੈਂ ਵੀ ਇਹਨੂੰ ਕੰਮ ਸਮਝਦਾ ਔਰ ਇਹ ਕੰਮ ਮੈਂ ਲੋਕਾਂ ਦੇ ਹੱਥ ਜੋੜ ਕੇ ਆਪ ਮੰਗਿਆ ਹੋਇਆ ਕਿ ਮੈਨੂੰ ਇਹ ਕੰਮ ਦਿਓ, ਫਿਰ ਤੁਸੀਂ ਦੇਖਿਓ। ਤੇ ਤੁਸੀਂ ਮੈਨੂੰ ਦੇਤਾ ਕੰਮ ਇਹ। ਹੁਣ ਤੁਸੀਂ ਵਿਹਲੇ ਹੋ, ਮੈਂ ਮੈਂ ਕੰਮ ਤੇ ਹਾਂ ਬਸ। ਮੇਰੀ ਕੱਲੀ ਕੱਲੀ ਗੱਲ ਤੇ ਮੇਰੀ ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ ਪੰਜਾਬ ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈਗੀ। ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ। ਹੱਦ ਹੈ ਯਾਰ, ਲੱਖ ਲੱਖ ਡੇਢ ਡੇਢ ਲੱਖ ਤਨਖਾਹਾਂ ਲੈਂਦੇ ਹੋ, ਰੋਜ਼ ਹੜਤਾਲ, ਆ ਯੂਨੀਅਨ ਇਹ ਹੜਤਾਲ। ਸਰਕਾਰੀ ਕਰਮਚਾਰੀ ਹੋ, ਸਰਕਾਰ ਦੀ ਨੌਕਰੀ ਕਰ ਕਰ ਰਹੇ ਹੋ, ਕੋਈ ਮੰਗ ਹੈ, ਕੋਈ ਜਾਇਜ਼ ਹੈ, ਕੋਈ ਕੋਈ ਨਿੱਜੀ ਹੈ, ਕੋਈ ਜਾਇਜ਼ ਮੰਗ ਦੱਸੋ ਨਾ ਜੀ। ਕਲਮ ਛੋੜ ਹੜਤਾਲ। ਉੱਥੇ ਕੀ ਹੋਊਗਾ? ਲੋਕ ਤੰਗ ਹੋਣਗੇ, ਲੋਕ ਤੰਗ ਹੋਣਗੇ, ਫਿਰ ਭਗਵੰਤ ਮਾਨ ਨੂੰ ਪੰਗਾ ਪਊਗਾ। ਅੱਛਾ, ਫਿਰ ਭਗਵੰਤ ਮਾਨ ਨੂੰ ਪੰਗਾ ਪਾਉਣ ਵਾਸਤੇ ਲੋਕਾਂ ਨੂੰ ਤੰਗ ਕਰੋਗੇ। ਫਿਰ ਪਹਿਲੀ ਮੈਂ ਕਿਉਂ ਨਾ ਕਹਿਦਾ ਉਹਨਾਂ ਨੂੰ ਕਿ ਭਾਈ ਆਇਓ ਨਾ ਫਿਰ ਕਲਮ ਤੋਂ ਬਾਅਦ, ਇੱਕ ਵਾਰੀ ਕਲਮ ਛੱਡ ਕੇ ਦਿਖਾਓ ਤੁਸੀਂ। ਫਿਰ ਕਲਮ ਛੋੜ ਹੜਤਾਲ। ਉਹ ਸਾਡੇ ਕੋਲੇ ਲੱਖਾਂ ਬੇਰੁਜ਼ਗਾਰ ਮੁੰਡੇ ਕੁੜੀਆਂ ਤੁਹਾਡੇ ਨਾਲੋਂ ਵੱਧ ਪੜ੍ਹੇ ਲਿਖੇ ਬੈਠੇ ਨੇ, ਜਿਹੜੇ ਉਸ ਕਲਮ ਨੂੰ ਫੜਨ ਲਈ ਤਿਆਰ ਨੇ। ਤੁਸੀਂ ਸ਼ੁਕਰ ਕਰੋ ਤੁਹਾਨੂੰ ਕਲਮ ਮਿਲੀ ਹੋਈ ਹੈ ਯਾਰ। ਕਲਮ ਛੋੜ ਹੜਤਾਲ ਇਸ ਤਰ੍ਹਾਂ ਨਹੀਂ ਚੱਲੂਗਾ। ਸ਼ਾਇਦ ਮੈਨੂੰ ਸਮਝਦੇ ਹੋਣਗੇ ਨਵੇਂ ਆਏ ਨੇ ਇਹ ਜਾਂ ਨਵਾਂ ਇਹ, ਮੈਨੂੰ ਸਭ ਪਤਾ, ਮੈਂ ਕੋਈ ਨਵਾਂ ਨਹੀਂ। ਮੇਰੀ ਕੱਲੀ ਕੱਲੀ ਗੱਲ ਤੇ ਮੇਰੀ ਬਾਜ ਅੱਖ ਹੈ ਮੇਰੀ ਕਿ ਕੌਣ ਕਿੱਥੇ ਲੋਕਾਂ ਨੂੰ ਤੰਗ ਕਰ ਰਿਹਾ। ਜਿਹੜਾ ਖਜ਼ਾਨੇ ਦਾ ਪੈਸਾ ਖਾਊਗਾ, ਜਿਹੜਾ ਪੰਜਾਬ ਦੇ ਖਜ਼ਾਨੇ ਦਾ ਪੈਸਾ ਖਾ ਚੁੱਕਿਆ ਜਾਂ ਜਿਹੜਾ ਲੋਕਾਂ ਦੇ ਸਹੂਲਤਾਂ ਦੇ ਵਿੱਚ ਟੰਗ ਅੜਾਊਗਾ, ਕੋਈ ਉਹਨੂੰ ਉਹਦੇ ਵਾਸਤੇ ਕੋਈ ਮੇਰੇ ਕੋਲੇ ਹਮਦਰਦੀ ਨਹੀਂ ਹੈਗੀ। ਮੇਰੇ ਕੋਲੇ ਹਮਦਰਦੀ ਲੈ ਕੇ ਨਾ ਆਵੇ, ਉਹਤੇ ਸਖਤ ਐਕਸ਼ਨ ਹੋਊਗਾ ਜੀ।
ਅੱਗੇ ਦੀ ਅੱਖੇ ਆ ਕਲਮ ਛੋੜ ਵਾਲਿਆਂ ਨੇ ਅੱਗੇ ਦੀ ਅੱਗੇ ਬੰਦੇ ਰੱਖੇ ਹੋਏ ਨੇ, ਆਪ ਜਾਂਦੇ ਹੀ ਨਹੀਂ ਉੱਥੇ, ਹੋਰ ਬੰਦਾ ਰੱਖਿਆ ਹੋਇਆ ਹੈ, ਦਸ ਹਜ਼ਾਰ ਤੇ ਰੱਖਿਆ ਬੰਦਾ, ਕਿਉਂਕਿ ਆਪ ਇੰਨੀ ਲੈਂਦਾ, ਆਪ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਦਾ ਹੈ। ਮੇਰੇ ਕੋਲੇ ਸਾਰੀਆਂ ਲਿਸਟਾਂ ਪਈਆਂ ਨੇ, ਮੈਨੂੰ ਬਸ ਮੈਂ ਇਹਨਾਂ ਨੂੰ ਕਹਿ ਦੇਣਾ ਚਾਹੁੰਦਾ, ਕਿਰਪਾ ਕਰ ਆਹੀ ਚੱਲੂਗੀ ਹੁਣ ਰੱਖੜੀ ਤਾਂ ਮੈਨੂੰ ਲੱਗਦਾ ਹੁਣ ਚਲਾਉਣੀ ਨਹੀਂ ਇਹਨਾਂ ਨੇ, ਆ ਮੀਡੀਆ ਵਾਲਿਆਂ ਨੇ, ਆਹੀ ਚੱਲੂ। ਭਗਵੰਤ ਮਾਨ ਨੇ ਦਿੱਤੀ ਸਿੱਧੀ ਧਮਕੀ। ਕੋਈ ਗੱਲ ਨਹੀਂ, ਜੇ ਧਮਕੀ ਮੰਨਣੀ ਹੈ ਧਮਕੀ ਮੰਨ ਲਓ, ਮੈਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਖੜੂੰਗਾ। ਤਾੜੀਆਂ ਮਾਰ ਦੋ ਹੁਣ, ਇਹ ਵੀ ਆ ਜਾਣਗੇ ਵਿੱਚ। ਗੱਲ ਨਹੀਂ ਬਾਤ ਨਹੀਂ, ਤੀਜੇ ਦਿਨ ਦਰੀ ਵਿਛਾ ਕੇ ਬਹਿ ਜਾਂਦੇ ਉੱਥੇ, ਕੰਮ ਕਰਕੇ ਰਾਜੀ ਨਹੀਂ ਕੋਈ ਯਾਰ। ਜੇ ਸਾਢੇ ਸੱਤ ਵਜੇ ਮੈਂ ਟਾਈਮ ਕੀਤਾ ਤਾਂ ਮੈਂ ਸਾਢੇ ਸੱਤ ਵਜੇ ਜਾਂਦਾ ਸੀਗਾ ਆਪ ਕੰਮ ਕਰਨ। ਮੈਂ ਵੀ ਕੰਮ ਸਮਝਦਾ ਆਪਣੇ ਕੰਮ ਨੂੰ, ਰਿਕਾਰਡ ਕਰਾ ਕੇ ਦੇਖ ਲਿਓ। ਸੈਕਟਰੀਏਟ ਦੇ ਵਿੱਚ ਮੈਂ ਕਈ ਵਾਰੀ ਰਾਤ ਦੇ ਅੱਠ ਅੱਠ ਵਜੇ ਤੱਕ ਬੈਠਾ ਆਪਦੇ ਦਫ਼ਤਰ 'ਚ ਕਿ ਫਾਈਲਾਂ ਪੂਰੀਆਂ ਨਹੀਂ ਹੋਈਆਂ, ਅੱਠ ਅੱਠ ਵਜੇ ਤੱਕ ਰਾਤ ਦੇ ਮੈਂ ਕੰਮ ਕਰਦਾ। ਮੈਂ ਵੀ ਇਹਨੂੰ ਕੰਮ ਸਮਝਦਾ ਔਰ ਇਹ ਕੰਮ ਮੈਂ ਲੋਕਾਂ ਦੇ ਹੱਥ ਜੋੜ ਕੇ ਆਪ ਮੰਗਿਆ ਹੋਇਆ ਕਿ ਮੈਨੂੰ ਇਹ ਕੰਮ ਦਿਓ, ਫਿਰ ਤੁਸੀਂ ਦੇਖਿਓ। ਤੇ ਤੁਸੀਂ ਮੈਨੂੰ ਦੇਤਾ ਕੰਮ ਇਹ, ਹੁਣ ਤੁਸੀਂ ਵਿਹਲੇ ਹੋ, ਮੈਂ ਮੈਂ ਕੰਮ ਤੇ ਆ ਬਸ। ਸੋ ਮੈਂ ਕਹਿਣਾ ਕੰਮ ਕਰੀਏ, ਵਰਕ ਕਲਚਰ ਆਵੇ ਮਾਈਂਡ 'ਚ, ਠੀਕ ਹੈ ਨਾ। ਇਹ ਨਹੀਂ ਹੈਗਾ ਕਿ ਹੁਣ ਮੈਂ ਤੁਹਾਨੂੰ ਵੀ ਭੈਣ ਬਣ ਕੇ ਨਾ ਕਹਿਣਾ ਜੀ, ਸਭ ਤੋਂ ਵੱਡੀ ਮਿਹਨਤ ਹੁੰਦੀ ਹੈ ਭੈਣ ਬਣ ਕੇ, ਹੈ ਨਾ। ਲੈ ਹੁਣ ਲੱਗ ਤਾਂ ਜਾਉਂਗੀਆਂ ਭੈਣ ਬਣ ਕੇ ਬਦਲੀਆਂ ਵਾਸਤੇ ਨਾ, ਅਰਜ਼ੀਆਂ ਲੈ ਕੇ ਨਾ ਆ ਜਾਓ ਵੀ ਹੁਣ ਮੈਨੂੰ ਫਿਰੋਜ਼ਪੁਰ ਮਾਰਿਆ ਜੀ, ਉੱਥੋਂ ਫਿਰ ਭਾਈ ਇੱਥੇ ਘਰੇ ਇੰਨਾ ਘਰ ਮੇਰਾ ਇੰਨਾ। ਥੋੜ੍ਹਾ ਜਿਹਾ ਚਿਰ ਕੋਸ਼ਿਸ਼ ਤਾਂ ਕੀਤੀ ਹੈ ਮੰਤਰੀ ਸਾਹਿਬਾਂ ਨੇ ਕਿ ਘਰਾਂ ਦੇ ਨੇੜੇ ਤੇੜੇ ਰਹੀਏ, ਜਿਹੜੀਆਂ ਵਿਆਹੀਆਂ ਨੇ ਉਹ ਸਹੁਰਿਆਂ ਦੇ ਨੇੜੇ ਤੇੜੇ ਰਹਿਣ, ਜਿਹੜੀਆਂ ਕੁਆਰੀਆਂ ਕੁੜੀਆਂ ਨੇ ਉਹ ਆਪਣੇ ਪੇਕਿਆਂ ਦੇ ਨੇੜੇ ਤੇੜੇ ਰਹਿਣ। ਪਰ ਫਿਰ ਵੀ ਕਿਤੇ ਕਿਤੇ ਇੱਧਰ ਉੱਧਰ ਬਦਲੀ ਹੋ ਜਾਂਦੀ ਹੈ, ਆਪਾਂ ਆਰਾਮ ਨਾਲ ਬਾਅਦ 'ਚ ਬਦਲ ਲਾਂਗੇ। ਇੱਕ ਵਾਰੀ ਸਿਸਟਮ ਦੇ ਵਿੱਚ ਆਓ, ਕੰਮ ਕਰੋ। ਸਟੇਟ ਸਕੱਤਰ ਸਾਹਿਬਾ ਨੇ ਕਿਹਾ ਸੀਗਾ ਕਿ ਆਪਣਾ ਕੰਮ ਪੇਸ਼ਾ ਆਪਣਾ ਛੱਡ ਕੇ, ਡਾਕਟਰ ਬਲਜੀਤ ਕੌਰ, ਨਹੀਂ ਨਹੀਂ ਮੈਂ ਤੁਹਾਨੂੰ ਅਪਡੇਟ ਕਰਨਾ ਚਾਹੁੰਦਾ, ਪੇਸ਼ਾ ਛੱਡਿਆ ਨਹੀਂ ਇਹਨਾਂ ਨੇ, ਅੱਖਾਂ ਦੇ ਡਾਕਟਰ ਨੇ ਬਹੁਤ ਫੇਮਸ ਤੇ ਮੁਫਤ ਆਪਰੇਸ਼ਨ ਕਰਨ 'ਚ ਤਾਂ ਬਹੁਤ ਜ਼ਿਆਦਾ ਫੇਮਸ ਨੇ ਮਲੋਟ ਦੇ ਇਲਾਕੇ 'ਚ। ਅੱਜ ਵੀ ਅੱਜ ਵੀ ਸਾਰਾ ਸਮਾਨ ਇਹਨਾਂ ਦੀ ਗੱਡੀ 'ਚ ਹੁੰਦਾ ਹੈ, ਕਿਤੇ ਫੰਕਸ਼ਨ ਤੇ ਗਏ ਵੀ ਕਈ ਵਾਰੀ ਅੱਖਾਂ ਦਾ ਆਪਰੇਸ਼ਨ ਕਰੇ ਹੁੰਦੇ ਆ, ਕਿਉਂਕਿ ਪ੍ਰੋਫੈਸ਼ਨ ਹੈ। ਅੰਦਰ ਜਿਹੜਾ ਡਾਕਟਰ ਹੈ ਉਹ ਥੋੜ੍ਹੀ ਮਰਨ ਦੇਣਾ, ਜਿਹੜਾ ਅੰਦਰ ਪ੍ਰੋਫੈਸ਼ਨ ਹੈ ਉਹਦੇ ਨਾਲ ਉਹਦੀ ਸਹੁੰ ਖਾਧੀ ਹੋਈ ਹੈ ਕਿੱਤੇ ਦੀ। ਤਾਂ ਪੁਲਿਸ ਵਾਲੇ ਨੇ ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੋਈ ਹੈ, ਸਰਕਾਰੀ ਕਰਮਚਾਰੀ ਨੇ ਉਹ ਇਹ ਪੰਜਾਬ ਦੀ ਸੇਵਾ ਦੀ ਸਹੁੰ ਖਾਂਦੇ ਹੈ। ਸੋ ਇਹ ਜ਼ਰੂਰੀ ਹੈ ਕਿ ਆਪਣੇ ਆਪਣੇ ਕੰਮ ਨੂੰ ਇਮਾਨਦਾਰੀ ਨਾਲ ਕਰੋ।
ਬਰਕਤ ਪਾਊਗਾ ਪਰਮਾਤਮਾ, ਬਰਕਤ ਪਾਊਗਾ। ਮੇਰੇ ਕੋਲੇ ਬਹੁਤ ਵੱਡੇ ਵੱਡੇ ਬੰਦੇ ਆਉਂਦੇ ਆ ਜਿਹੜੇ ਫੈਕਟਰੀਆਂ ਲਾਉਣ ਵਾਲੇ, ਕੋਈ ਹਜ਼ਾਰ ਕਰੋੜ ਦਾ, ਕੋਈ ਕਹਿੰਦਾ ਸੌ ਕਰੋੜ ਦਾ, ਕੋਈ ਕਹਿੰਦਾ ਪੰਜ ਸੌ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਹੁੰਦਾ, ਬਾਕੀ ਮੈਨੂੰ ਪਤਾ ਨਹੀਂ, ਇੱਕ ਗੱਲ ਮੈਂ ਤੁਹਾਨੂੰ ਪੱਕੀ ਦੱਸਦਾ ਕਿ ਪੰਜਾਬ ਦੇ ਵਿੱਚ ਫੈਕਟਰੀ ਲਾ ਲਓਗੇ ਨਾ, ਪੰਜਾਬ ਦੀ ਧਰਤੀ ਫਰਟਾਈਲ ਹੈ, ਉਪਜਾਊ ਧਰਤੀ ਹੈ, ਕੌਮ ਮਿਹਨਤੀ ਹੈ। ਨੰਬਰ ਤਿੰਨ ਤੇ ਸਭ ਤੋਂ ਵੱਡਾ, ਜਿਹਨੇ ਪੰਜਾਬ 'ਚ ਕੰਮ ਕਰ ਲਿਆ, ਇਹ ਧਰਤੀ ਬਰਕਤ ਪਾਉਂਦੀ ਹੈ, ਉਹ ਭੁੱਖਾ ਨਹੀਂ ਮਰਦਾ, ਉਹ ਨਹੀਂ ਭੁੱਖਾ ਮਰਦਾ। ਸੋ ਤੁਸੀਂ ਆਪਾਂ ਸਾਰੇ ਕਿਸਮਤ ਵਾਲੇ ਆ ਕਿ ਆਪਾਂ ਪੰਜਾਬ 'ਚ ਜੰਮੇ ਹੋਏ ਆ ਤੇ ਧਰਤੀ ਮਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਵੇਲੇ ਜਿਸ ਵੇਲੇ ਕੋਈ ਫੈਕਟਰੀ ਹੋਈ ਨਹੀਂ ਸੀ ਧੂਆਂ ਕਰਨ ਵਾਲੀ, ਜਿਸ ਵੇਲੇ ਕੋਈ ਫੈਕਟਰੀ ਹੋਈ ਨਹੀਂ ਸੀ ਗੰਦਾ ਪਾਣੀ ਸਤਲੁਜ 'ਚ ਜਾਂ ਬਿਆਸ 'ਚ ਪਾਉਣ ਵਾਲੀ, ਜਿਸ ਵੇਲੇ ਬੁੱਢਾ ਦਰਿਆ ਜਿਹੜਾ ਸੀਗਾ ਉਹਨੂੰ ਉਹਦਾ ਰੰਗ ਕਾਲਾ ਨਹੀਂ ਸੀ, ਉਸ ਵੇਲੇ ਬਾਬਾ ਜੀ ਨੇ ਕਹਿਤਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਹਵਾ, ਪਾਣੀ ਨੂੰ ਪਿਤਾ, ਧਰਤੀ ਨੂੰ ਮਾਤਾ। ਸੋ ਅਸੀਂ ਤਾਂ ਉਹ ਬੰਦੇ ਆ ਜੀ, ਵਾਤਾਵਰਨ ਪ੍ਰੇਮੀ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚੋਂ ਹਰ ਰੋਜ਼ ਸਵੇਰੇ ਸ਼ਾਮ ਸਰਬੱਤ ਦਾ ਭਲਾ ਅਰਦਾਸ ਕਰਦੇ ਹਾਂ ਜੀ। ਅਸੀਂ ਕਿਸੇ ਦਾ ਕੀ ਬੁਰਾ ਕਰਾਂਗੇ? ਵਤਨ ਪ੍ਰਸਤ ਲੋਕ ਹਾਂ ਅਸੀਂ, ਆਜ਼ਾਦੀ ਲੈ ਕੇ ਦਿੱਤੀ ਅਸੀਂ, ਆਜ਼ਾਦੀ ਨੂੰ ਸੰਭਾਲਣ ਵਾਸਤੇ ਵੀ ਅਸੀਂ ਅੱਜ ਵੀ ਹਿੱਕਾਂ ਤਾਣੀ ਖੜੇ ਨੇ ਸਾਡੇ ਨੌਜਵਾਨ ਮੁੰਡੇ, ਕਾਰਗਿਲ ਤੋਂ ਲੈ ਕੇ ਜੈਸਲਮੇਰ ਤੋਂ ਲੈ ਕੇ ਉਹ ਬੰਗਲਾਦੇਸ਼ ਦੇ ਬਾਰਡਰ ਤੱਕ ਪੰਜਾਬੀ ਮੁੰਡੇ ਖੜੇ ਨੇ। ਸਾਰੇ ਮੁਲਕ ਨੂੰ ਰੋਟੀ ਖਵਾਉਣ ਵਾਲੇ ਅਸੀਂ। ਸੋ ਇਸ ਕਰਕੇ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਹਾਂ, ਇਹ ਤੇ ਕੋਈ ਵਾਰ ਕਰੇ, ਇਹਦੀ ਕੋਈ ਹੱਕਾਂ ਨੂੰ, ਪੰਜਾਬ ਦੇ ਹੱਕਾਂ ਨੂੰ ਕੋਈ ਦੱਬਣ ਦੀ ਕੋਸ਼ਿਸ਼ ਕਰੇ, ਜਾਂ ਪੰਜਾਬ ਦੇ ਜਿਹੜੇ ਜਮਹੂਰੀ ਅਧਿਕਾਰ ਨੇ ਉਹਨਾਂ ਬਾਰੇ ਕੋਈ ਧਮਕੀ ਭਰੇ ਅੱਖਰ ਲਿਖ ਕੇ ਦੇਵੇ ਜਾਂ ਬੋਲੇ, ਫਿਰ ਮੈਂ ਉਹ ਸ਼ੇਰ ਸੁਣਾਉਣਾ ਹੁੰਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ।